ਮਿੱਤਰੋ, ਆਪਣੀ ਘੋੜੀ ਸੂ ਪਈ ਤੇ ਆਹ ਵਛੇਰੀ ਦਿੱਤੀ ਨੇ, ਬਹੁਤ ਸੋਹਣੀ ਖੂਬਸੂਰਤ ਵਛੇਰੀ ਦਿੱਤੀ ਆ ਘੋੜੀ ਨੇ। ਚੰਨੋ ਆਪਣੀ ਇੱਧਰ ਖੜੀ ਆ, ਕੱਖ ਖਾ ਰਹੀ ਆ। ਇਹਨੂੰ ਲੂਸਣ ਲਿਆ ਕੇ ਪਾਇਆ ਆਪਾਂ ਨੇ ਤਾਜ਼ਾ, ਤੇ ਸਵੇਰੇ ਕੱਖ ਇਹਨੂੰ ਥੋੜੇ ਜਿਹੇ ਪਾਏ ਸੀ ਤੇ ਦੁਬਾਰੇ ਫੇਰ ਇਹਨੂੰ ਥੋੜੇ ਪਾਏ ਨੇ। ਹੁਣ ਫੇਰ ਦੁਬਾਰਾ ਤਿੰਨ ਵਾਰੀ ਪਾਤੇ, ਥੋੜੇ ਥੋੜੇ ਪਾਏ ਨੇ। ਤਾਜ਼ੀ ਸੂਈ ਘੋੜੀ ਨੂੰ ਜ਼ਿਆਦਾ ਕੱਖ ਇੱਕੋ ਟਾਈਮ ਨਹੀਂ ਪਾਉਣੇ ਚਾਹੀਦੇ, ਇਸ ਕਰਕੇ ਆਪਾਂ ਥੋੜੇ ਪਾਇਆ। ਆ ਆਪਣੀ ਵਛੇਰੀ ਦਿੱਤਿਆਂ ਨੇ, ਚੰਬੀ ਵਛੇਰੀ ਆ, ਬਹੁਤ ਸੋਹਣੀ ਆ, ਲੈਂਥ ਲੁੰਥ ਤੇ ਲੱਤਾਂ ਲੁੱਤਾਂ ਦੀ ਨਾ ਬਹੁਤ ਸੋਹਣੀ ਆ। ਜਿਹੜੇ ਵੀ ਸੱਜਣ ਦੀ ਕਿਸੇ ਦਾ ਜਾਨਵਰ ਸੂੰਦਾ ਹੁੰਦਾ, ਇੱਕ ਧਿਆਨ ਜ਼ਰੂਰ ਰੱਖਿਆ ਕਰੋ ਵੀ ਉਹਨੇ ਸੂਣ ਤੋਂ ਬਾਅਦ 12-13 ਘੰਟਿਆਂ ਦੇ ਅੰਦਰ ਅੰਦਰ ਉਹਨੇ ਲਿੱਦ ਕਰਨੀ ਹੁੰਦੀ ਆ, ਵੀ ਜੇ ਲਿੱਦ ਕਰ ਲਈ ਤਾਂ ਜਾਨਵਰ ਸਹੀ ਸਲਾਮਤ ਆ। ਤੇ ਇੱਧਰ ਆਪਣੇ ਘੋੜੀ ਨੇ ਲਿੱਦ ਵਗੈਰਾ ਕਰ ਲਈ ਐਨ, ਪਿਸ਼ਾਬ ਵਗੈਰਾ, ਵਛੇਰੀ ਨੇ ਵੀ ਪਿਸ਼ਾਬ ਵਗੈਰਾ ਕਰ ਲਿਆ, ਐਨ ਓਕੇ ਨੇ, ਦੋਨੇ ਐਕਟਿਵ ਨੇ। ਉਧਰ ਆਪਣੀ ਲਾਡੋ ਖੜੀ ਆ ਸੱਜਣੋ, ਉਹ ਵੀ ਕੱਖ ਖਾਈ ਜਾਂਦੀ ਆ ਉਧਰ ਖੜੀ। ਉਹਦੀ ਡਿਊਟੀ ਹੁਣ ਉਧਰਲੀ ਖੁਰਲੀ ਤੇ ਲਾਤੀ। ਉਹਦਾ ਕਮਰਾ ਜਿਹੜਾ ਰੂਮ ਆ ਇੱਧਰ ਤਿਆਰ ਕਰਿਆ ਹੋਇਆ ਆਪਣਾ, ਇਹਦੇ ਵਿੱਚ ਆਉਂਦੀ ਆ ਹੁਣ ਉਹ। ਤੇ ਉਹ ਉਧਰ ਆ, ਫਿਰ ਇੱਕ ਦੋ ਦਿਨਾਂ ਤੱਕ ਇਹਨਾਂ ਨੂੰ ਆਪਾਂ ਇਕੱਠੀਆਂ ਬਾਹਰ ਕੱਢਾਂਗੇ, ਉਹਦੇ ਤੁਹਾਨੂੰ ਵੀਡੀਓ ਦਿਖਾਵਾਂਗੇ ਇਹਨਾਂ ਦੀ। ਤੇ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।